ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਨਵੀਂ ਵੀਡੀਓ 'ਚ। ਲੋ ਜੀ ਮਿੱਤਰੋ, ਅੱਜ ਲੱਗਿਆ ਆਪਾਂ ਅੱਠ ਸੌ ਪਚਵੰਜਾ ਦੀ ਸ਼ੋਅ ਬਦਲਣ। ਇਹ ਕੀ ਵੀ ਰੀਪਰ ਵਾਲੀ ਤਾਰ ਹੈ, ਦੂਸਰੀ ਲਾ ਦੇਣੀ ਹੈ। ਅੱਜ ਆਪਣੇ ਕੋਲ ਜੀਤਾ ਫੋਰਮੈਨ ਹੈ। ਆ ਇੱਧਰ ਖੜਾ ਪੈਂਹਠ ਸੌ ਹਾਲੈਂਡ, ਇਸਕੀ ਸ਼ੋਅ ਲਾ ਰਹੇ ਅੱਜ। ਚਾਬੀ ਪਾਨੇ ਕਰ ਲਏ ਇਕੱਠੇ, ਸ਼ੋਅ ਉਤਾਰ ਲਿਆ ਏ, ਹੁਣ ਇਹਦੀ ਦੂਈ ਸ਼ੋਅ ਲਾ ਦੇਂਗੇ। ਪਿੱਛੇ ਉਧਰ ਨੌ ਸੌ ਤਰੇਹਠ ਕੀ ਲਾਈ ਤੀ, ਅੱਜ ਇਸਕੀ ਸ਼ੋਅ ਲਾ ਰਹੇ ਹਾਂ। ਲੋ ਮਿੱਤਰੋ, ਸ਼ੋਅ ਦੀ ਆਪਾਂ ਖੋਲ ਆ ਰੱਖਤੀ, ਸ਼ੋਅ ਖੋਲਤੀ, ਹੁਣ ਲਾਵਾਂਗੇ ਦੂਸਰੀ ਸ਼ੋਅ। ਚੱਕਣ ਗਏ ਵੇ, ਉਹ ਰੱਖੀ ਹੋਈ ਇੱਥੇ। ਚਾਬੀ ਪਾਨੇ ਆਪਣੇ ਕੋਲ ਹੈ, ਕਰ ਰਹੇ ਹੈ ਸ਼ੋਅ ਕੀ ਤਿਆਰੀ। ਬਸ ਯੋ ਦੂਈ ਸ਼ੋਅ ਮੈਂ ਕਸ ਹੋ ਜਾਣਾ ਇਸਨੇ, ਹਾਲ ਤਾਂ ਹੀ ਬੰਨਿਆ ਹੋਇਆ ਉਹ। ਬਾਕੀ ਫਿਰ ਲਾਈਟਾਂ ਲੂਟਾਂ ਦੀ ਵਾਇਰਿੰਗ ਵੂਇਰਿੰਗ ਕਰਾਂਗੇ। ਜੁੜੇ ਰਹੋ ਬਲੌਗ ਕੇ ਗੱਲ। ਲੋ ਜੀ ਮਿੱਤਰੋ, ਇੰਨਾ ਕੁ ਕੰਮ ਹੋ ਗਿਆ। ਨਟ ਵਾਲੀ ਡੱਬੀ ਲੈਣ ਗਏ ਆ ਚਾਚਾ ਜੀ, ਮੈਂ ਨਟ ਰੱਖੇ ਹੋਏ ਪਹਿਲਾਂ। ਯੋ ਇਹੋ ਲਾਣਾ ਸਭ ਤੋਂ ਔਖਾ ਇਸਕਾ, ਜਿਹੜਾ ਸ਼ੋਅ ਰੋਕਣੇ ਵਾਲਾ ਸਭ ਤੋਂ ਔਖਾ ਨਾ ਕਰਾ ਦਿਆ ਇਹ, ਬਾਕੀ ਸਾਰਾ ਕੰਮ ਸੌਖਾ ਇਸਦਾ। ਸਿੱਧਾ ਹੀ ਨਹੀਂ ਹੁੰਦਾ ਇਹ, ਮੈਂ ਸਪਰਿੰਗ ਹੈ, ਸਪਰਿੰਗ ਕੀ ਤਾੜਾ ਹੈ, ਸਿੱਧੀ ਨਹੀਂ ਹੁੰਦੀ ਹੈ ਸੌਖੀ, ਬਾਕੀ ਸਾਰਾ ਕੰਮ ਸੌਖਾ ਇਸਦਾ। ਲੋ ਜੀ ਮਿੱਤਰੋ, ਹੋ ਗਈ ਸ਼ੋਅ ਫਿੱਟ, ਐਨ ਬਣ ਗਈ ਜ਼ੀਰੋ ਜ਼ੀਰੋ ਫਿਟਿੰਗ। ਕਿਸਕੀ ਵੀ ਉਦਣ ਸ਼ੋਅ ਥੋੜੀ ਜਿਹੀ ਰਹਿ ਰਹੀ ਥੀ ਸੈਟਿੰਗ ਜੀ ਕਰਨੀ, ਲੌਕ ਨਹੀਂ ਲੱਗ ਰਿਹਾ ਤਾਂ ਇਸਕੀ ਵੀ ਹੋ ਗਈ ਐਨ ਸੈੱਟ। ਹੁਣ ਲੌਕ ਲੱਗਦਾ ਹੋ ਗਿਆ, ਉਦਣ ਆਹ ਲੱਗ ਨਹੀਂ ਰਹੀ ਥੀ, ਹੁਣ ਇਸਕੀ ਐਨ ਸੈੱਟ ਹੋ ਗਈ, ਲੌਕ ਲੱਗਦਾ ਹੋ ਗਿਆ, ਚੱਲ ਲੱਗ ਗਿਆ, ਐਨ ਹੋ ਗਈ ਸੈੱਟ, ਦੋਨੇ ਹੋ ਗਏ ਹੁਣ ਓਕੇ। ਇੱਕ ਥੋੜਾ ਜਿਹਾ ਇਹੋ ਜੈਕ ਥੋੜਾ ਜਿਹਾ ਜਾਮ ਹੋਇਆ ਵਾ, ਇਹਨੂੰ ਕਰਨਾ ਚੱਲਦਾ ਰਹਿਣਾ, ਗਰੀਸ ਗਰੂਸ ਕਰਾਂਗੇ ਹੁਣ। ਅੱਜ ਮੌਸਮ ਐ ਤਾਂ ਥੋੜਾ ਬੱਦਲਬਾਈ ਵਾਲਾ ਹੀ ਹੈ, ਡਰ ਵੀ ਲੱਗੀ ਜਹਾ ਵੀ ਕਿਤੇ ਕਣੀਆਂ ਨਾ ਆ ਜਾਏ, ਪਰ ਚੱਲ ਐ ਵੀ ਜਿਹੜਾ ਕੰਮ ਨਿਬੜੇ ਸੋ ਸਹੀ, ਦੋ ਕੁ ਘੰਟੇ ਲੰਘੇ ਇੰਨੇ ਮੈਂ ਕੰਮ ਕਰ ਜਾਣਾ। ਥੋੜਾ ਜਿਹਾ ਇਸ ਮਾ ਹਲ ਵੀ ਸ਼ੱਕ ਜਿਹਾ ਹੈ ਵੀ ਤੇਲਾ ਹੈਗਾ ਇਸ ਮਾ, ਤਾਂ ਕਰਕੇ ਫਿਰ ਅੱਗੇ ਕਾਲੇ ਤੇਲੇ ਦਾ ਵੀ ਕੰਟਰੋਲ ਰਹੇਗਾ, ਤਾਂ ਕਰਕੇ ਪਹਿਲਾਂ ਹੀ ਪਾਤੀ ਆਪਾਂ ਨੇ ਮਸ਼ੀਨ ਤੇਲੇ ਵਾਲੀ ਚੈਸ ਵਾ। ਮਸ਼ੀਨ ਪਾਈ ਆਪਾਂ, ਚੈਸ ਨਹੀਂ ਪਾਈ। ਚਲੋ ਸਾਲਟ ਤਾਂ ਸੇਮ ਹੈ। ਬੰਦੇ ਸਪਰੇਅ ਵੀ ਵਧੀਆ ਕਰ ਰਹੇ ਆ। ਇੱਕ ਪਿਛਲੇ ਸਾਲ ਆਏ ਕਰੇ ਆਏ ਦੇ ਮਾਰੇ ਕੋਲ ਭਈਏ, ਉਹ ਸਪਰੇਅ ਐ ਕਰੇ ਤੇਰਾ ਵਿੱਚੋਂ ਲੰਘ ਗਿਆ, ਤੇਰਾ ਝੋਟਾ ਲੰਘ ਜੇ ਕਰਾ, ਇਹਨਾਂ ਦਾ ਪਤਾ ਵੀ ਨਹੀਂ ਲੱਗਦਾ ਵਿਚਾਰਿਆਂ ਵਿੱਚ ਨੂੰ ਜਾ ਰਹੇ ਆ। ਕੰਮ ਵੀ ਵਧੀਆ, ਸਪਰੇਅ ਵੀ ਐਨ ਟਕਾ ਕੇ ਕਰ ਰਹੇ ਪੂਰੀ।
ਲੋ ਵੀ ਦੋਸਤੋ, ਸਪਰੇਅ ਦਾ ਆਪਣਾ ਨਿਬੜ ਗਿਆ, ਬਸ ਦੋ ਢਾਈ ਕਿੱਲੇ ਰਹਿ ਗਏ। ਲਾ ਦਿਆ ਨੇੜੇ ਸਪਰੇਅ ਕਾ ਇਹਨਾਂ ਨੇ, ਕੱਲ ਕੇ ਲੱਗ ਰਿਹਾ ਹੈ, ਬਸ ਅੱਜ ਨਿਬੜ ਗਿਆ। ਇਸ ਤੇ ਬਾਅਦ ਮੈਂ ਹੁਣ ਜਦ ਇਹ ਨਿਸਾਰੇ ਪਰ ਆਵੇਗੀ, ਫਿਰ ਕਰਾਂਗੇ ਸਪਰੇਅ ਇਸ ਨੂੰ। ਲੋ ਜੀ ਮਿੱਤਰੋ, ਸਪਰੇਅ ਦਾ ਆਪਣਾ ਨਿਬੜ ਗਿਆ, ਬਸ ਇਹ ਰਹਿ ਗਿਆ ਲਾਸਟ ਗੇੜਾ, ਲਾਸਟ ਤੇ ਪੰਪ ਆ। ਚਲੋ ਠੀਕ ਹੈ ਮਿੱਤਰੋ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।